ਜਲਾਲਾਬਾਦ BDO ਮੁਰਦਾਬਾਦ, ਜਲਾਲਾਬਾਦ BDO ਮੁਰਦਾਬਾਦ, ਜਲਾਲਾਬਾਦ BDO ਮੁਰਦਾਬਾਦ, DC ਸਾਹਿਬ ਮੁਰਦਾਬਾਦ, ਫਾਜ਼ਿਲਕਾ DC ਮੁਰਦਾਬਾਦ, ਫਾਜ਼ਿਲਕਾ DC ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ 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 ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ।
Azz News 24 ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਮੌਜੂਦ ਹਾਂ ਪਿੰਡ ਰੱਤਾਥੇੜ ਦੇ ਨਜ਼ਦੀਕ, ਜਿੱਥੇ ਕਾਨਿਆਂਵਾਲਾ ਪਿੰਡ ਦੇ ਲੋਕਾਂ ਦੇ ਵੱਲੋਂ ਜਿਹੜਾ ਨਰੇਗਾ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ BDO ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ। ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਇਹਨਾਂ ਦੀਆਂ ਕੀ ਮੰਗਾਂ ਨੇ, ਕਿਹੜੀਆਂ ਮੰਗਾਂ ਨੂੰ ਲੈ ਕੇ ਇਹਨਾਂ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਤੇ ਨਰੇਗਾ ਦੇ ਵਿੱਚ ਸਾਨੂੰ ਜਿਹੜਾ 150 ਬੰਦੇ ਨੂੰ ਕੰਮ ਹੀ ਨਹੀਂ ਦਿੱਤਾ ਗਿਆ ਤੇ 90 ਬੰਦਿਆਂ ਨੂੰ ਕੰਮ ਦਿੱਤਾ ਗਿਆ। ਕਹਿ ਰਹੇ ਨੇ ਕਿ ਪਿੰਡ ਦੇ ਵਿੱਚ ਧੜੇਬਾਜ਼ੀ ਨੂੰ ਲੈ ਕੇ ਜਿਹੜਾ ਸਿਆਸਤ ਕੀਤੀ ਜਾ ਰਹੀ ਹੈ। ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਦੱਸ ਦਈਏ ਕਿ BJP ਦੇ ਫਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਵੀ ਅੱਜ ਇੱਥੇ ਧਰਨੇ ਦੇ ਵਿੱਚ ਪਹੁੰਚੇ ਨੇ। ਸਾਰੀ ਗੱਲਬਾਤ ਆਪਾਂ ਕਾਕਾ ਕੰਬੋਜ ਹੁਣਾਂ ਨਾਲ ਵੀ ਕਰਦੇ ਹਾਂ ਤੇ ਪਿੰਡ ਦੇ ਲੋਕਾਂ ਦੇ ਨਾਲ ਵੀ ਕਰਦੇ ਹਾਂ। ਬਾਈ, ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਗੁਰਮੁਖ ਸਿੰਘ ਨਾਮ ਹੈ ਜੀ, ਪਿੰਡ ਰੱਤਾਥੇੜਾ ਜੀ।
ਕਾਈ ਕਿਸ ਮਕਸਦ ਨੂੰ ਲੈ ਕੇ ਧਰਨਾ ਲਾਇਆ ਤੁਸੀਂ?
ਇਹ ਪਿੰਡ ਪਿੰਡੀ ਇਹ ਨਰੇਗਾ ਦਾ ਹੈਗਾ ਇਹ ਰੌਲਾ ਜੀ। ਜਿਵੇਂ ਕਿ ਆ ਚੱਕ ਖੜੰਜ ਉਰਫ ਕਾਨਿਆਂ ਵਾਲੀ ਏ, ਇਹਦੇ ਵਿੱਚੋਂ 250 ਬੰਦੇ ਦਾ ਜੌਬ ਕਾਰਡ ਬਣਿਆ ਹੈਗਾ ਜਿਹਦੇ ਵਿੱਚੋਂ 90 ਬੰਦਿਆਂ ਨੂੰ ਉਹਨਾਂ ਨੇ ਦੇਤਾ ਕੰਮ ਤੇ 120 ਜਾਂ 125 ਬੰਦੇ ਨੂੰ ਕੰਮ ਨਹੀਂ ਦਿੱਤਾ।
ਜੀ, ਉਹ 90 ਜਾਂਦੇ ਕੰਮ ਤੇ?
ਬਿਲਕੁਲ, ਉਹਨਾਂ ਦਾ ਕੰਮ ਪੂਰਾ ਹੋ ਚੱਲਿਆ ਹੈਗਾ। 13 ਦਿਨਾਂ ਦਾ ਮਸਟਰੋਲ ਨਿਕਲਿਆ ਸੀਗਾ, 27 ਤਰੀਕ ਨੂੰ ਨਿਕਲਿਆ ਸੀਗਾ, ਪਰ ਇਹਨਾਂ ਬੰਦਿਆਂ ਨੂੰ ਜਵਾਬ ਦੇਤਾ ਕਿ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਚੱਲਾਂਗੇ, ਅਸੀਂ ਨਹੀਂ ਮਸਟਰੋਲ ਕੱਟਾਂਗੇ।
ਉਹ 90 ਬੰਦਿਆਂ ਨੂੰ ਕੰਮ ਕਿਸ ਤਰੀਕੇ ਨਾਲ ਦਿੱਤਾ?
ਉਹ ਸਰਪੰਚ ਦੇ ਰਿਗਾਰਡਿੰਗ ਸਰਪੰਚ ਨੇ ਸਟੈਂਪ ਵੀ ਲਾਤੀ, ਇਹਨਾਂ ਨੂੰ ਸਰਪੰਚ ਨੇ ਸਟੈਂਪ ਨਹੀਂ ਲਾ ਕੇ ਦਿੱਤੀ।
ਖਾਸ ਨੇ ਸਰਪੰਚ ਦੇ?
ਹਾਂਜੀ।
ਉਹ 90 ਬੰਦੇ ਸਰਪੰਚ ਦੇ ਖਾਸ ਨੇ?
ਉਹ ਬਿਲਕੁਲ ਖਾਸ ਨੇ।
ਅੱਛਾ ਜੀ।
ਹਾਂ, ਜਿਹੜਾ ਕਿ ਉਹਦੇ ਵਿੱਚ ਵੀ ਦੇਖੋ, ਜਿਨ੍ਹਾਂ ਦੇ ਨਾਮ ਜੌਬ ਕਾਰਡ ਦੇ ਵਿੱਚ ਨਹੀਂ ਹੈਗੇ, ਉਹਨਾਂ ਦੀਆਂ ਫੋਟੋ ਦੇਖੋ, ਆ ਸਾਡੇ ਕੋਲ ਸਬੂਤ ਹੈਗਾ, ਉਹਦੇ ਵਿੱਚ ਨਾਮ ਆਏ ਪਏ ਨੇ। ਆਹ ਬੰਦੇ ਜਿਹੜੇ ਇਹਦੇ ਵਿੱਚੋਂ ਟਿਕ ਕੀਤੇ ਹੋਏ ਨੇ ਜੀ। ਇਹ ਆਨਲਾਈਨ ਜਿਹੜੀ ਹਾਜ਼ਰੀ ਚੜ੍ਹਦੀ ਹੈ ਨਾ ਜੀ, ਉਹਦੇ ਵਿੱਚੋਂ ਇਹ ਬੰਦੇ ਇੱਕ ਥਾਂ ਇੱਕ ਦੋ ਬੰਦੇ ਹੀ ਵਾਰ-ਵਾਰ ਖੜੇ ਹੋਏ ਨੇ। ਤੇ ਜੇਕਰ ਵੇਖੀਏ ਤਾਂ ਜਿਨ੍ਹਾਂ ਦੇ ਮਾਸਟਰ ਦੇ ਉਹਦੇ ਵਿੱਚ ਜੌਬ ਕਾਰਡ ਦੇ ਵਿੱਚ ਨਾਮ ਹੈ ਨਹੀਂ, ਉਹ ਵੀ ਬੰਦੇ ਖੜੇ ਹੋਏ ਨੇ।
ਇਹ ਤੁਸੀਂ ਧਰਨਾ ਲਾਇਆ, ਪਹਿਲਾਂ BDO ਸਾਹਿਬ ਨਾਲ ਗੱਲਬਾਤ ਕੀਤੀ ਜਾ ਕੇ?
ਅਸੀਂ CID ਦੇ ਧਿਆਨ ਦੇ ਵਿੱਚ, CID ਦਾ ਮਤਲਬ ਉਹਨਾਂ ਨੇ ਆਪਦੀ ਇਨਫੋਰਮੇਸ਼ਨ ਦੇਣੀ ਹੁੰਦੀ ਏ, ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਰੱਖ ਕੇ ਇਹ ਕੰਮ ਕੀਤਾ ਹੈਗਾ।
ਜਿਹੜੀ ਤੁਹਾਡਾ ਕੰਮ ਨਹੀਂ ਆਇਆ, 90 ਬੰਦਿਆਂ ਦਾ ਕੰਮ ਆਇਆ, ਇਹਦੇ ਰਿਕਾਰਡਿੰਗ ਤੁਸੀਂ ਮਹਿਕਮੇ ਨਾਲ ਗੱਲ ਕੀਤੀ?
ਬਿਲਕੁਲ, DC ਸਾਹਿਬ ਦੇ ਵੀ ਧਿਆਨ 'ਚ ਹੈ, ADC ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ, BDO ਸਾਹਿਬ ਦੇ ਵੀ ਧਿਆਨ 'ਚ ਹੈਗੀ, ਪਰ ਕਿਸੇ ਦੇ ਵੀ ਜੂੰ ਨਹੀਂ ਸਰਕੀ ਹੈਗੀ।
ਕੀ ਵਿਸ਼ਵਾਸ ਕੀ ਉਹਨਾਂ ਨੇ ਤੁਹਾਨੂੰ ਦਵਾਇਆ ਸੀ?
ਵਿਸ਼ਵਾਸ ਬਸ ਜਵਾਬ ਦੇਤਾ ਕਿ ਇਹ ਨਹੀਂ ਕੰਮ ਹੋਊਗਾ ਜੀ ਤੁਹਾਡਾ।
ਕਿ ਜਿਵੇਂ ਪੰਜਾਬ ਬਿਲਕੁਲ ਸਿਆਸਤ ਹੋ ਰਹੀ ਹੈ ਮਨਰੇਗਾ ਤੇ ਜੀ, ਜਿਹੜੀ ਕਿ ਸੈਂਟਰ ਗਵਰਨਮੈਂਟ ਦਾ ਪੈਸਾ, ਸੈਂਟਰ ਗਵਰਨਮੈਂਟ ਦੀ ਸਕੀਮ, ਸੈਂਟਰ ਗਵਰਨਮੈਂਟ ਦੀ, ਬਸ ਉਹ ਗੱਲ ਇਹਨੂੰ ਪੰਜਾਬ ਸਰਕਾਰ ਆ, ਉਹ ਫੰਡ ਨੂੰ ਸੈਂਟਰ ਦੇ ਨੂੰ ਉਹ ਘੁਮਾਈ ਫਿਰਦੇ ਨੇ, ਆਪਦੇ ਹਿਸਾਬ ਨਾਲ ਤਰੀਕੇ ਨਾਲ ਲਾਈ ਜਾਂਦੇ ਹੈਗੇ ਨੇ ਖੁਰਦ ਬੁਰਦ।
ਸਿਆਸਤ ਮੰਨਦੇ ਹੋ? ਬਾਈ, ਅੱਜ ਤੁਸੀਂ ਧਰਨਾ ਲਾਇਆ, ਅੱਜ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ, ਕੋਈ ਸੈਕਟਰੀ, ਕੋਈ BDO ਦਫ਼ਤਰ ਤੋਂ?
ਹੁਣ ਆਏ ਨੇ, 10:30 ਵਜੇ ਦੇ ਅਸੀਂ ਲਾਏ ਆ, ਪਰ CID ਨੇ ਸਾਨੂੰ ਬਹੁਤ ਚਲੋ ਸਹਿਯੋਗ ਦਿੱਤਾ। ਪ੍ਰਸ਼ਾਸਨ ਨੇ ਸਾਨੂੰ, ਅਸੀਂ ਮੂੰਹ ਤੇ ਕਹਾਂਗੇ ਇਹਨਾਂ ਦੇ ਕਿ ਸਾਨੂੰ ਕੋਈ ਇਹਨਾਂ ਨੇ ਸਹਿਯੋਗ ਨਹੀਂ ਦਿੱਤਾ ਪ੍ਰਸ਼ਾਸਨ। ਪੁਲਿਸ ਪ੍ਰਸ਼ਾਸਨ ਨੇ ਇੱਥੇ ਸਾਨੂੰ ਲਤੜ ਲਤੜ ਕੇ ਲੰਘੀ ਗਏ ਨੇ, ਸਾਡੇ ਨਾਲ ਉਹ ਬੱਚਿਆਂ ਨੂੰ ਧੱਕੇ ਮਾਰੀ ਗਏ ਨੇ, ਪਰ ਕਿਸੇ ਨੇ ਕਿਸੇ ਨੂੰ ਕਿਸੇ ਨੇ ਚੂਹ ਨਹੀਂ ਕੀਤੀ।
ਇਹ ਜਿਹੜੀ ਨਰੇਗਾ ਦੇ ਕੰਮਾਂ 'ਚ ਧੜੇਬਾਜ਼ੀਆਂ ਵਰਤੀਆਂ ਜਾਂਦੀਆਂ ਨੇ ਪਿੰਡਾਂ ਦੇ ਵਿੱਚ, ਮੌਜੂਦਾ ਸਰਕਾਰ ਨੂੰ ਵੀ ਜ਼ਿੰਮੇਵਾਰ ਮੰਨਦੇ ਹੋ ਇਸ ਚੀਜ਼ ਦਾ?
ਬਿਲਕੁਲ, ਜਦੋਂ ਇਹ ਮੌਜੂਦਾ ਸਰਕਾਰ ਨੇ ਥਾਪਣਾ ਦਿੱਤੀ ਸਰਪੰਚਾਂ ਨੂੰ ਕਿ ਤੁਸੀਂ ਸਾਡੇ ਮੁਤਾਬਕ ਹੀ ਚੱਲਣਾ ਹੈ, ਤੇ ਸਰਪੰਚ ਫਿਰ ਉਹ ਜਿਹੜਾ ਕਿ ਮੌਕੇ ਦਾ MLA ਆ ਜਾਂ ਸਰਕਾਰ ਏ, ਉਹਦੇ ਮੁਤਾਬਕ ਚੱਲੀ ਜਾਂਦੇ ਹੈਗੇ ਨੇ।
ਪਰ ਉਹ ਤਾਂ ਕਹਿੰਦੇ ਸੀ ਕਿ ਆਮ ਆਦਮੀ ਦੀ ਸਰਕਾਰ ਆ, ਲੋਕਾਂ ਨੂੰ ਧੱਕੇ ਨਹੀਂ ਖਾਣੇ ਪੈਣੇ ਇਸ ਵਾਰ, ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਵੱਧ ਚੜ੍ਹ ਕੇ ਜਿਹੜੇ ਕੰਮ ਕਰਨਗੇ।
ਦੇਖੋ, ਧੱਕੇ ਆ ਪੰਜਾਬ ਸਰਕਾਰ ਦੀ ਦੇਣ ਹੈਗੀ ਜਿਹੜੀ ਅੱਜ ਸੜਕਾਂ ਤੇ ਬੈਠੇ ਹੈਗੇ ਨੇ ਗਰੀਬ, ਜਿਨ੍ਹਾਂ ਦਾ ਹੱਕ ਖੋਹ ਲਿਆ। ਫਿਰ ਦੇਖੋ, ਇੱਕ ਬੀਬੀਆਂ ਨਾਲ ਵਾਅਦਾ 1000 ਰੁਪਏ ਦਾ ਕੀਤਾ ਸੀ, ਉਹ ਵਾਅਦੇ ਵਾਅਦੇ ਕਰਦੀ ਰਹਿ ਗਈ ਸਰਕਾਰ, ਪਰ ਕਿਸੇ ਦਾ ਕੰਮ ਨਹੀਂ ਕੀਤਾ।
ਬਈ ਅੱਜ ਤੁਸੀਂ ਜਿਹੜਾ ਧਰਨਾ ਲਾਇਆ, ਅਗਰ ਫਿਰ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਤਾਂ ਫਿਰ ਤੁਹਾਡੇ ਵੱਲੋਂ ਅਗਲੀ ਕਾਰਵਾਈ ਕਿਹੜੀ ਕੀਤੀ ਜਾਵੇਗੀ?
ਇਹ ਮੇਰੇ ਵੱਡੇ ਵੀਰ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ, ਲਾਈਟਾਂ ਵਾਲਾ ਚੌਂਕ ਸਾਡਾ ਚੁਣਿਆ ਹੋਇਆ ਹੈ, ਇਹ ਉੱਥੇ ਅਸੀਂ ਧਰਨਾ ਲਾਵਾਂਗੇ।
ਹੂੰ ਹੂੰ ਹੂੰ
ਇਹ ਬੜੇ ਤਗੜੇ ਇਕੱਠ ਨਾਲ ਅਸੀਂ ਉੱਥੇ ਪ੍ਰਦਰਸ਼ਨ ਕਰਾਂਗੇ।
ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਲੱਗਾ ਰੱਤਾਥੇੜ ਪੁਲ ਦੇ ਉੱਪਰ, ਕੀ ਕਹਿਣਾ ਚਾਹੋਗੇ ਕਿ ਕਿਸ ਮਕਸਦ ਨੂੰ ਲੈ ਕੇ ਇਹਨਾਂ ਨੇ ਧਰਨਾ ਲਾਇਆ ਸਾਰੇ ਨਰੇਗਾ ਦੇ ਮਜ਼ਦੂਰ ਨੇ?
ਦੇਖੋ, ਪਹਿਲਾਂ ਤਾਂ ਆਹ ਵੇਖੋ ਵੀ ਕਿੱਡੀ ਸ਼ਰਮ ਵਾਲੀ ਤੇ ਮਾੜੀ ਗੱਲ ਏ। ਇਹਨੇ ਨਵੇਂ ਨੀਵੇਂ ਪੱਧਰ ਤੇ ਵੀ ਲੀਡਰ ਗਿਰ ਸਕਦੇ ਨੇ, ਇਹ ਕਦੇ ਸੋਚਿਆ ਨਹੀਂ ਸੀ। ਕਿਸੇ ਵੀ ਸਰਕਾਰ ਦੇ ਵਿੱਚ ਅਜਿਹੀਆਂ ਸ਼ਿਕਾਇਤਾਂ ਜਾਂ ਅਜਿਹੀਆਂ ਗਰੀਬਾਂ ਨਾਲ ਧੱਕਾ ਨਹੀਂ ਹੋਇਆ ਜਿਹੜਾ ਹੁਣ ਹੋ ਰਿਹਾ ਹੈ। ਦੇਖੋ, ਪਹਿਲੀ ਗੱਲ ਤਾਂ ਇਹ ਹੈ।
ਧੱਕਾ ਕਿਸ ਤਰੀਕੇ ਨਾਲ ਕੀਤਾ ਗਿਆ?
ਹਾਂਜੀ,
ਧੱਕਾ ਕਿਸ ਤਰੀਕੇ ਨਾਲ ਕੀਤਾ ਗਿਆ ਇਹਨਾਂ ਨਾਲ?
ਦੇਖੋ, ਇਹ ਨਰੇਗਾ ਦੀ ਜਿਹੜੀ ਸਕੀਮ ਹੈ ਸਾਰੀ ਸੈਂਟਰ ਦੀ ਸਕੀਮ, ਪੈਸਾ ਸੈਂਟਰ ਵੱਲੋਂ ਆਣਾ ਹੈ, ਤੇ ਇਹ ਗਰੀਬਾਂ ਬੰਦਿਆਂ ਨੂੰ ਕੰਮ ਕਿਉਂ ਨਹੀਂ ਦੇ ਰਹੇ? ਇਹ ਨਲਾਇਕੀ। ਮੈਂ ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹਣਾ ਵੀ ਜਦੋਂ ਸਰਪੰਚ ਬਣ ਜਾਂਦਾ ਤਾਂ ਸਾਰੇ ਪਿੰਡ ਦਾ ਸਰਪੰਚ ਹੁੰਦਾ ਹੈ, ਨਾ ਕਿ ਕਿਸੇ ਪਾਰਟੀ ਦਾ। ਆਹ 150 ਬੰਦੇ ਦੀ, 120 ਬੰਦੇ ਦੀ ਜਿਹੜਾ ਮਸਟੋਲ ਭਰਿਆ ਸੀਗਾ, ਤੇ ਜਿਹੜੇ ਆਪਦੇ ਚਹੇਤੇ 90 ਬੰਦਿਆਂ ਨੂੰ ਕੰਮ ਦੇਤਾ ਤੇ ਬਾਕੀ ਸਾਰੇ ਜਿਹੜੇ ਆ ਗਰੀਬ ਬੰਦੇ ਬੈਠੇ ਉਹਨਾਂ ਨੂੰ ਕੰਮ ਨਹੀਂ ਦਿੱਤਾ।
ਜੀ।
ਕਿੱਡੀ ਮਾੜੀ ਗੱਲ ਹੈ, ਇੰਨੇ ਨੀਵੇਂ ਪੱਧਰ ਤੇ ਸਰਕਾਰ ਡਿੱਗ ਪਏਗੀ। ਔਰ ਅਫਸਰਾਂ ਨੂੰ ਵੀ ਇਸ ਗੱਲ ਦੀ, ਸਵੇਰ ਦੇ ਧਰਨੇ ਤੇ ਬੈਠੇ ਨੇ, ਸਾਰ ਨਹੀਂ ਲਈ। ਮੈਂ ਕਹਿੰਦਾ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਏ ਕਿ ਜਿਹੜੇ ਦਿਹਾੜੀ ਕਰਦੇ ਨੇ ਮਜ਼ਦੂਰ, ਉਹਨਾਂ ਦੀ ਦਿਹਾੜੀ ਮਾਰ ਕੇ ਔਰ ਧਰਨੇ ਤੇ ਕੋਈ ਖੁਸ਼ੀ ਨਾਲ ਤਾਂ ਬਹਿੰਦਾ ਨਹੀਂ।
ਤਾਂ ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਇਹਨਾਂ ਦਾ ਮਸਲਾ ਤੁਰੰਤ ਹੱਲ ਕਰੋ, ਨਹੀਂ ਤਾਂ ਹਰ ਪਿੰਡ ਦੇ ਵਿੱਚ ਇਹ ਹਾਲਾਤ ਨੇ। ਅੱਜ ਨਰੇਗਾ ਸਕੀਮ ਨਾਲ ਇੱਕ ਦਿਹਾੜੀ ਲੋਕ ਕਰਕੇ, ਮਿਹਨਤ ਕਰਕੇ ਪੈਸੇ ਲੈਂਦੇ ਨੇ, ਉਹਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਨਹੀਂ ਤਾਂ ਬੜੇ ਥੋੜੇ ਦਿਨਾਂ ਦੇ ਵਿੱਚ ਵਿੱਚ ਅਸੀਂ ਜਲਾਲਾਬਾਦ ਲਾਈਟਾਂ ਵਾਲਾ ਚੌਂਕ ਜਾਮ ਕਰਾਂਗੇ ਔਰ ਹਰ ਗਰੀਬ ਬੰਦੇ ਨੂੰ ਇਨਸਾਫ ਦਿਵਾਵਾਂਗੇ। ਇਹ ਮੇਰਾ ਇਹਨਾਂ ਸਾਰਿਆਂ ਪਿੰਡ ਵਾਲਿਆਂ ਨਾਲ ਵਾਅਦਾ ਹੈ। ਇਹ ਇੱਕ ਪਿੰਡ ਦੀ ਨਹੀਂ, ਇਹ ਹਰ ਪਿੰਡ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਪਤਾ ਨਹੀਂ ਉਹ ਕਿਹੜੇ ਹੋਰ ਰੁਝੇਵਿਆਂ ਦੇ ਵਿੱਚ ਰੁੱਝੇ ਹੋਏ ਨੇ, ਆ ਕੇ ਇੱਥੇ ਗਰੀਬਾਂ ਦੀ ਸਾਰ ਲੈਣ, ਪਿੰਡਾਂ ਦੇ ਵਿੱਚ ਪਤਾ ਕਰਨ ਵੀ ਹੋ ਕੀ ਰਿਹਾ।
ਕੀ ਪ੍ਰਸ਼ਾਸਨ ਨੂੰ ਨਹੀਂ ਸਮਝਣਾ ਚਾਹੀਦਾ ਪਿੰਡਾਂ ਦੇ ਵਿੱਚ ਜਿਹੜੀਆਂ ਧੜੇਬਾਜ਼ੀਆਂ ਨੇ, ਜਿਸ ਤਰੀਕੇ ਨਾਲ ਇਹਨਾਂ ਦਾ ਕੰਮ ਨਹੀਂ ਮਿਲਿਆ ਹੈਗਾ, ਪਾਰਟੀਬਾਜ਼ੀ ਨੂੰ ਵੇਖਦੇ ਹੋਏ ਪ੍ਰਸ਼ਾਸਨ ਨੂੰ ਤਾਂ ਸਹੀ ਕੰਮ ਕਰਨਾ ਚਾਹੀਦਾ। ਪ੍ਰਸ਼ਾਸਨ ਦੀ ਕਿਹੋ ਜਿਹੀ ਜ਼ਿੰਮੇਵਾਰੀ ਬਣਦੀ ਹੈ ਇਸ ਕੰਮਾਂ ਨੂੰ ਲੈ ਕੇ?
ਮੈਂ ਬੀਡੀਓ ਸਾਹਿਬ ਨੂੰ ਇਹ ਗੱਲ ਕਹਿਣਾ ਚਾਹਣਾ ਕਿ ਆਪ ਇੱਥੇ ਆ ਕੇ ਕਿਸੇ ਉੱਚ ਅਧਿਕਾਰੀ ਦੀ ਡਿਊਟੀ ਲਾ ਕੇ ਸਾਰਿਆਂ ਬੰਦਿਆਂ ਨੂੰ ਜਿਹੜਾ ਕੰਮ ਦੇਣਾ ਚਾਹੀਦਾ ਹੈ, ਕਿਉਂਕਿ ਦਿਹਾੜੀ ਦੇਣੀ ਹੈ, ਸਾਰੇ ਸਕੀਮਾਂ ਜਿਹੜੀਆਂ ਨੇ ਸੈਂਟਰ ਗਵਰਨਮੈਂਟ ਦੀਆਂ ਨੇ, ਦਿਹਾੜੀ ਦੇਣੀ ਹੈ ਸਰਕਾਰ ਨੇ ਦੇਣੀ ਹੈ, ਇਹਦੇ 'ਚ ਕਿਸੇ ਦਾ ਕੋਈ ਰੋਲ ਨਹੀਂ। ਤੇ ਸਾਰੇ ਗਰੀਬ ਬੰਦਿਆਂ ਨੂੰ ਕੰਮ ਮਿਲਣਾ ਚਾਹੀਦਾ ਹੈ। ਜਿੰਨੇ ਵੀ ਜੌਬ ਕਾਰਡ ਬਣੇ ਨੇ ਉਹਨਾਂ ਸਾਰਿਆਂ ਨੂੰ ਕੰਮ ਮਿਲਣਾ ਚਾਹੀਦਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ ਚਾਹੀਦਾ।
ਮੌਜੂਦਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਮਜ਼ਦੂਰਾਂ ਨਾਲ?
ਮੈਂ ਮੌਜੂਦਾ ਸਰਕਾਰ ਨੂੰ ਪਹਿਲਾਂ ਤਾਂ ਇਹ ਬੇਨਤੀ ਕਰਨਾ ਚਾਹਣਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਏ ਕਿ ਅੱਜ ਨਰੇਗਾ ਵਾਲੇ ਕੰਮਾਂ ਤੇ ਵੀ ਸਿਆਸਤ ਹੋਣ ਲੱਗ ਗਈ, ਇੰਨੇ ਨੀਵੇਂ ਪੱਧਰ ਤੇ ਡਿੱਗ ਗਏ ਤੁਸੀਂ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਣਾ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਹਰ ਪਿੰਡ ਦੇ ਵਿੱਚ ਹੱਲ ਕਰੋ। ਜੇ ਨਾ ਹੱਲ ਹੋਇਆ ਤੇ ਆਉਣ ਵਾਲੇ ਸਮੇਂ 'ਚ ਵੱਡੇ ਪੱਧਰ ਤੇ ਧਰਨਾ ਲੱਗੇਗਾ, ਉਹਦਾ ਜ਼ਿੰਮੇਵਾਰ ਆਖੜਾ ਪ੍ਰਸ਼ਾਸਨ ਹੋਊਗਾ।